ਲਓ ਵੀ ਮਿੱਤਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿੰਨੇ ਵੀ ਬੰਦੇ JASSA NANGAL TO page ਨਾਲ ਜੁੜੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ welcome. ਆਪਣਾ ਚੜ੍ਹਦੇ ਦਿਨ ਦੇਖੋ ਜੀ, ਥੋੜ੍ਹੀ ਥੋੜ੍ਹੀ ਧੁੱਪ ਨਿਕਲੀ ਅੱਜ, ਤੇ ਬੱਕਰੀਆਂ ਕੱਢਦੇ ਆ ਬਾਹਰ ਤੇ ਪਾਣੀ ਪੂਣੀ ਡੋਲਦੇ ਆ ਪਹਿਲਾਂ ਠੰਡਾ ਰਾਤ ਵਾਲਾ। ਖੁਰਲੀਆਂ ਸਾਫ਼ ਨੇ, ਇਹਨਾਂ ਨੂੰ ਨੀਰਾ ਪਾ ਕੇ ਸੁੱਕਾ ਮੂੰਗਫਲੀ ਦਾ ਘੋੜੀਆਂ ਨੂੰ ਨੀਰਾ ਪਾ ਦਿੰਦੇ ਆ ਦੂਜੀ ਵਾਰ। ਤੇ ਬਣੇ ਰਹੋ ਬਲੌਗ ਨਾਲ, ਦੇਖਿਓ ਅੱਜ ਕੀ ਕੀ ਬਣਦਾ। ਗੱਲ ਹੋਰ ਬਾਈ ਜੀ, ਅਗਲਾ ਕਹਿ ਦਿੰਦਾ ਨਾ ਵੀ ਨਸਲੇ ਬਦ ਨਸਲਿਆ ਦਾ ਕਿੱਥੋਂ ਪਤਾ ਲੱਗਦਾ। ਆਹ ਦੇਖੋ, ਆਹ ਕੁੱਤਾ, ਇਹਨੂੰ ਨਾ ਕੋਈ ਬੰਦਾ ਫੇਟ ਮਾਰ ਗਿਆ ਸੀ ਤੇ ਮੈਂ ਚੱਕ ਲਿਆਇਆ। ਜਮਾਂ ਨਿੱਕਾ ਜਿਹਾ ਸੀ ਕਤੂਰਾ ਜਿਹਾ, ਤੇ ਮੈਂ ਚੱਕ ਲਿਆਇਆ। ਤੇ ਜਦੋਂ ਹੁਣ ਇਹ ਪਲ ਗਿਆ, ਇਹਨੂੰ ਰੋਟੀਆਂ ਵੀ ਪੈਂਦੀਆਂ, ਲੱਸੀ ਵੀ ਪੈਂਦੀ ਆ, ਹੋਰ ਵੀ ਵਾਧੂ ਕੁਛ ਪੈਂਦਾ। ਤੇ ਅੱਜ ਇਹਦੀ ਪਰੇਡ ਫੁੱਲ ਹੋਈ ਹੈ। ਇੱਕ ਦਿਨ ਤਾਂ ਇਹਨੇ ਪਹਿਲਾਂ ਪੱਠ ਦੇ ਦੰਦ ਮਾਰੇ। ਅੱਜ ਇਹਨੇ ਆਪਣੇ ਕੋਲੇ ਵੱਡੀ ਬੱਕਰੀ ਸੀ, ਉਹ ਬਿਮਾਰ ਸੀ, ਉਹਦੇ ਕੰਨ 'ਤੇ ਦੰਦ ਮਾਰ ਗਿਆ ਵੀ ਖਾਣ ਦੀ ਕੋਸ਼ਿਸ਼ ਕਰੀ, ਗੱਲ ਕਰ ਵੀ ਹਿਸਾਬ 'ਚ ਨਹੀਂ ਆਈ ਇਹਦੇ। ਉਹਦੇ ਕੰਨ ਸਾਰਾ ਛਿੱਲਤਾ ਇਹਨੇ, ਵੀ ਮਾਸ ਕੱਢਤਾ ਅੰਦਰੋਂ, ਨਾੜਾਂ ਪੈਂਚਰ ਕਰਤੀਆਂ, ਲਹੂ ਨਿਕਲੀ ਜਾਂਦਾ ਸੀ ਉਹਦੇ। ਇਹ ਹੁੰਦਾ ਹੈਗਾ ਬਦਨਸਲਾ ਕੁੱਤਾ ਇਹਦੀ, ਕਿਉਂਕਿ ਜਿਹੜਾ ਬੰਦਾ ਕੁੱਤਾ ਆਪਦੇ ਮਾਲਕ ਦੀ ਨੁਕਸਾਨ ਕਰਨ ਲੱਗ ਜੇ, ਉਹ ਕੁੱਤਾ ਨਸਲੀ ਨਹੀਂ ਹੁੰਦਾ। ਇੱਕ ਮੇਰੇ ਕੋਲ ਪਹਿਲਾਂ ਏ ਬੀ ਬੀ ਟੀ ਲਿਆਇਆ ਸੀ ਮੈਂ, ਚਲੋ ਸ਼ੌਂਕ ਸੀ ਪਹਿਲਾਂ ਰੱਖਣ ਦਾ, ਅਤੇ ਜੀ ਉਹ ਕੁੱਤੇ ਨੇ ਮੇਰੀ ਘੋੜੀ ਢਾਹ ਲਈ ਸੀ, ਸਾਰੀ ਘੋੜੀ ਪਾੜਤੀ ਸੀ, ਠੀਕ ਹੈ ਜੀ। ਅਤੇ ਐਂ ਮੰਨੋ ਵੀ ਉਹ ਉਹੋ ਜਿਹੇ ਜਾਨਵਰ ਫਿਰ ਆਪਾਂ ਇੱਕ ਇੱਕ ਘੰਟਾ ਵੀ ਨਹੀਂ ਘਰੇ ਰੱਖੇ, ਉਹਦੀ ਟਪਾ ਤੇ, ਚਾਹੇ ਉਹ ਗਾਹਾਂ ਜਾ ਕੇ ਪੰਜਾਹ ਹਜ਼ਾਰ ਦਾ ਵਿਕਿਆ, ਚਾਹੇ ਲੱਖ ਦਾ ਵਿਕਿਆ, ਠੀਕ ਹੈ। ਪੂਰਾ ਭੈੜਾ ਲੜਾਕੂ ਕੁੱਤਾ ਬਣਿਆ, ਗੱਲ ਕਰ ਆਪਾਂ ਨਹੀਂ ਘਰੇ ਰੱਖਿਆ। ਆਪਣੇ ਕੋਲ ਹੈਦਰ ਕੁੱਤਾ ਬੈਠਾ ਪਾਬਲੋ, ਆਪਣੇ ਵਾਲੇ ਹੈਦਰ ਦਾ ਬੱਚਾ ਜੀ, ਠੀਕ ਹੈ ਬਾਈ। ਮੈਂ ਆਪਣੀ ਨਾ ਪੁਰਾਣੀਆਂ ਕਲਿੱਪਾਂ ਕੱਢ ਲਏ, ਉਦੋਂ ਆਪਣੇ ਕੋਲੇ ਬਛੇਰਾ ਸੀ ਨੁਕਰਾ, ਅਤੇ ਉਹ ਮਹੀਨੇ ਕੁ ਦਾ ਬਛੇਰਾ ਸੀ, ਨਾੜੂਆ ਵੀ ਕੱਚਾ ਸੀ, ਊਂ ਵੀ ਬੱਚਾ ਛੋਟਾ ਸੀ। ਉਹ ਕੋਲੇ ਆ ਕੇ ਖੜ੍ਹ ਜਾਂਦਾ ਅਤੇ ਉਹ ਉਹਨੂੰ ਜੱਫੀ ਪਾ ਕੇ, ਕੁੱਤਾ ਉਹਨੂੰ ਜੱਫੀ ਪਾ ਕੇ ਖੜ੍ਹ ਜਾਂਦਾ। ਮੇਰੇ ਕੋਲ ਆਡੀਓ ਵੀਡੀਓ ਪਈਆਂ ਨੇ, ਮੈਂ ਤੁਹਾਨੂੰ ਵਿੱਚ ਕਲਿੱਪਾਂ ਲਾਊਂਗਾ ਉਹਦੀਆਂ, ਉਹਦੇ ਨਾਲ ਖੇਡਦੇ ਦੀਆਂ। ਅਤੇ ਤੁਸੀਂ ਐਂ ਦੇਖੋ ਵੀ ਉਹ ਐਡਾ ਲੜਾਕੂ ਕੁੱਤਾ, ਉਹਦਾ ਪਿਓ ਇੰਨਾ ਭੈੜਾ ਲੜਿਆ, ਠੀਕ ਹੈ, ਉਹਨੂੰ ਕੋਈ ਪਰਵਾਹ ਨਹੀਂ ਮੂਹਰੇ ਕੁੱਤਾ ਕਿੱਡਾ ਹੀ ਹੋਵੇ। ਇਹ ਵੀ ਉਹੋ ਜਿਹੀ ਹੈ ਮੈਂਟਲ, ਠੀਕ ਹੈ। ਗੱਲ ਕਰੇ ਇਹਨੂੰ ਇੰਨਾ ਪਤਾ ਵੀ ਆਹ ਮੇਮਣਾ ਗਾ, ਆਹ ਮੇਰੇ ਮਾਲਕ ਦੀ ਬੱਕਰੀ ਹੈ, ਆਹ ਮੇਰੇ ਮਾਲਕ ਦੀ ਘੋੜੀ ਹੈ। ਬਾਈ ਅੱਜ ਤੱਕ ਨਾ ਇਹਦੇ ਬਾਪ ਨੇ ਮੂੰਹ ਲਾਇਆ ਸੀ ਕਿਤੇ ਅਤੇ ਨਾ ਇਹਨੇ। ਇਹ ਮੇਮਣੇ ਇਹਦੇ ਉੱਤੇ ਖੇਡੀ ਜਾਂਦੇ ਰਹਿੰਦੇ ਆ, ਕੋਲੇ ਪਿਆ ਰਹਿੰਦਾ ਹੈ ਵਧੀਆ, ਠੀਕ ਹੈ। ਇਹਦੀਆਂ ਰੋਟੀਆਂ ਚੱਕ ਕੇ ਬੱਕਰੀਆਂ ਖਾ ਜਾਂਦੀਆਂ ਨੇ। ਅਤੇ ਆਹ ਦੇਖੋ ਜੀ, ਇਹਦੀ ਜਾਨ ਬਚਾਈ ਸੀ, ਗੱਲ ਕਰੇ ਇਹ 'ਚ ਖੂਨ ਗੰਦਾ ਸੀ ਭੈਣ ਚੋਦ 'ਚ, ਅਤੇ ਇਹਨੇ ਕਿੱਡੇ ਨੁਕਸਾਨ ਕਰੇ ਆ। ਹੂੰ ਹਰ ਹੁਣ ਕਿਵੇਂ ਕੰਮੀ ਜਾਂਦਾ, ਇਹਦੀ ਪਰੇਡ ਫੁੱਲੀ ਹੋਈ ਆ ਹੁਣ। ਅਤੇ ਇਹਨੂੰ ਛੱਡ ਕੇ ਆਉਣਾ ਕਿਤੇ ਪਰਾਂ, ਕਿਉਂਕਿ ਇਹੋ ਜਿਹੇ ਫਿਰ ਕਤੀੜ ਰੱਖਣ, ਉਹੋ ਜਿਹੇ ਬੰਦੇ ਵੀ ਨਹੀਂ ਰੱਖਣ ਵਾਲੇ ਹੁੰਦੇ ਜਿਹੜਾ ਕੇਰਾਂ ਧੋਖਾ ਦੇ ਜਾਣ, ਅਤੇ ਉਹੋ ਜਿਹੇ ਕੁੱਤੇ ਵੀ ਨਹੀਂ ਰੱਖਣ ਵਾਲੇ ਹੁੰਦੇ। ਇਹ ਨਸਲਾਂ ਦਾ ਫਰਕ ਹੁੰਦਾ, ਹਰੇਕ ਖੂਨ ਵਫਾਦਾਰ ਨਹੀਂ ਹੁੰਦਾ, ਇਹ ਗੱਲ ਪੱਕੀ ਹੈ, ਹਰੇਕ ਖੂਨ ਵਫਾਦਾਰ ਨਹੀਂ ਹੁੰਦਾ। ਅਤੇ ਜਿਹੜਾ ਖੂਨ ਵਫਾਦਾਰ ਹੁੰਦਾ, ਉਹਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ, ਠੀਕ ਹੈ। ਉਹ ਬੈਠਾ ਬਾਹਰ ਬਈ, ਚਾਹੇ ਆਪਾਂ ਨੂੰ ਕੋਈ ਕਰੋੜ ਰੁਪਈਆ ਦੇ ਦੇ, ਆਪਾਂ ਫੇਰ ਵੀ ਨਹੀਂ ਕੁੱਤਾ ਦਿੰਦੇ। ਅਤੇ ਇਹੋ ਜਿਹੇ ਕਤੀੜ ਚਾਹੇ ਆਪਾਂ ਨੂੰ ਕੋਈ ਨਾਲ ਕਰੋੜ ਰੁਪਈਆ ਦੇ ਦੇ, ਆਪਾਂ ਫੇਰ ਵੀ ਨਹੀਂ ਲੈਂਦੇ। ਆਹ ਫਰਕ ਹੁੰਦਾ।
ਅੱਜ ਆਪਣਾ ਨੀਰਾ ਗਿਆ ਮੁੱਕ, ਇਹਨਾਂ ਨੂੰ ਮਾੜਾ ਮੋਟਾ ਜਿਹਾ ਪਾਇਆ ਖੂੰਜਿਆ ਜਾ ਕੇ, ਉਹ ਇਹਨਾਂ ਦੇ ਪਸੰਦ ਨਹੀਂ ਤੇ ਕਿਵੇਂ ਝਾਕੀ ਜਾਂਦੀਆਂ ਦੇਖੋ। ਇਹਨਾਂ ਨੂੰ ਐਂ ਵੀ ਸਾਨੂੰ ਨੀਰਾ ਨੀਰਾ ਪੁੱਤ ਮੁੱਕ ਗਿਆ। ਤੇ ਹੁਣ ਤੁਹਾਨੂੰ ਗਿਆਰਾਂ ਵਜੇ ਬਾਰਾਂ ਵਜੇ ਲੂਸਣੀ ਪਿਆ ਕਰੂ ਸਿੱਧਾ ਡਾਇਰੈਕਟ ਉੱਥੇ ਜੇ ਲੈ ਜਾਓ ਆਪਦੀ ਗੱਡੀ ਖਿੱਚ ਕੇ ਬਾਰਾਂ ਕੁ ਵਜੇ ਤੱਕ। ਇਹਨਾਂ ਨੂੰ ਹੁਣ ਬਾਰਾਂ ਵਜੇ ਲੂਸਣੀ ਪਾਇਆ ਕਰਾਂਗੇ, ਕਿਉਂਕਿ ਉਦੋਂ ਪਹਿਲਾਂ ਤਰੇਲ ਹੁੰਦੀ ਹੈ, ਤਰੇਲ ਵਾਲਾ ਹਰਾ ਪੱਠਾ ਇਹਨਾਂ ਦੇ ਕਾਮਯਾਬ ਨਹੀਂ। ਰਾਤ ਨੂੰ ਜਵਾ ਕੁਤਰ ਕੇ ਰੱਖਿਆ ਕਰਾਂਗੇ ਹੱਥ ਨੇ, ਜਿਵੇਂ ਅੱਜ ਦੁਪਹਿਰੇ ਕੁਤਰ ਲਿਆ ਜਵਾ, ਉਹ ਰਾਤ ਨੂੰ ਇਹਨਾਂ ਦਾ ਟੋਕਰਾ ਅੱਡ ਲੁਕੋ ਕੇ ਰੱਖ ਲਿਆ ਕਰਾਂਗੇ ਮੁਰਗਿਆਂ ਮਰਗਿਆਂ ਤੋਂ। ਨਹੀਂ ਤਾਂ ਉਹ ਦੇਖੋ ਉਹ ਡੱਡੂ ਅੱਖੇ ਵਰਗੇ ਬਹੁਤ ਭੈੜੇ ਆ, ਖਿਲਾਰ ਦਿੰਦੇ ਆ ਸਾਰਾ ਕੁਛ। ਇਹ ਹੁਣ ਅੱਜ ਥੋੜ੍ਹੀ ਜਿਹੀ ਦਿੱਕਤ ਆਊ ਬੱਕਰੀਆਂ ਨੂੰ, ਕਿਉਂਕਿ ਅੱਜ ਲੂਸਣ ਸਾਹਬ ਤੇ ਹੀ ਚੱਲੂ, ਇਹਨਾਂ ਨੂੰ ਪੰਡ ਲੂਸਣ ਦੀ ਸਾਹਬ ਤੇ ਹੀ ਛੱਟਾਂਗੇ, ਫੇਰ ਦੇਖਿਓ ਕਿਆ ਬਣਤਾ ਹੈ। ਆਹ ਦੇਖੋ ਆਪਾਂ ਗਏ ਜੀ ਗ੍ਰਾਈਂਡਰ ਲੈਣ ਪਿੰਡੋਂ, ਲਿਆਂਦਾ ਗ੍ਰਾਈਂਡਰ ਤੇ ਮਸ਼ੀਨ ਦੇ ਦਾਤ ਕਰਦੇ ਹਾਂ ਸਾਫ਼, ਤੇ ਫੇਰ ਦੇਖਿਓ ਜੀ ਕੀ ਬਣਦਾ। ਕਿਉਂਕਿ ਪਹਿਲਾਂ ਦਾਤ ਕਢਾਏ ਹੋਏ ਸੀ, ਮੱਕ ਮੁੱਕ ਦਾ ਟੋਕਾ ਕਰਦੇ ਸੀ, ਚਰੀ ਦਾ ਕਰਦੇ ਸੀ, ਤਾਂ ਕਰਕੇ ਉਹ ਹੁਣ ਉਹ ਨਹੀਂ ਰਹੇ। ਹੁਣ ਗ੍ਰਾਈਂਡਰ ਲਾ ਕੇ ਜਮਾਂ ਸਾਫ਼ ਕਰ ਦਾਂਗੇ, ਫਿਰ ਪੰਦਰਾਂ ਕੁ ਦਿਨ ਲੋੜ ਨਹੀਂ ਪੈਂਦੀ, ਫਿਰ ਪੰਦਰਾਂ ਦਿਨਾਂ ਬਾਅਦ ਫੇਰ ਕਰ ਦਿਆ ਕਰਾਂਗੇ। ਤੇ ਜਾਂਦਾ ਹੀ ਬੰਬੂ ਕਾਟ ਦੀਂਦੇ ਨਹੀਂ ਬਾਹਰ।
ਤੇ ਹੁਣ ਅਸੀਂ ਕੈਥਰੀਨ ਟਾਊਨ 'ਚ ਪਹੁੰਚ ਗਏ ਹਾਂ ਆਲਮੋਸਟ। ਥੋੜਾ ਥੋੜਾ ਟ੍ਰੈਫਿਕ ਆਉਣਾ ਵੀ ਸ਼ੁਰੂ ਹੋ ਗਿਆ।
ਉਹ ਬੁੜੀਆਂ ਦੇਖੋ ਬਾਈ, ਆਪਣਾ ਬੀਜਿਆ ਲੂ ਲੂਸਣ ਹੈ, ਮੇਥਿਆਂ ਵਰਗਾ ਹੁੰਦਾ, ਤੇ ਮੇਥੀ 'ਚ ਉਹ ਲੂਸਣੀ ਤੋੜੀ ਜਾਂਦੀਆਂ ਨੇ। ਆਹ ਦੇਖੋ ਉਹਦੇ ਵਿੱਚ ਨਹੀਂ ਦਿਸੀ ਜਾਂਦੀਆਂ ਨੇ, ਲੂਸਣੀ ਤੋੜੀ ਜਾਂਦੀ ਉਹਨਾਂ ਨੂੰ, ਐ ਵੀ ਮੇਥੇ ਵਾਲੇ ਪਰੌਂਠੇ ਪਕਾਵਾਂਗੇ, ਵੀ ਇੰਨੇ ਮੇਥੇ ਕਿਵੇਂ ਬੀਜ ਰੱਖੇ ਇਹਨਾਂ ਨੇ। ਦੇਖੋ ਬਾਹਲੀਆਂ ਬੁੜੀਆਂ ਲੈ ਜਾਂਦੀਆਂ ਨੇ, ਜਮਾ ਮੇਥਿਆਂ ਵਰਗਾ ਹੁੰਦਾ ਲੂਸਣ, ਤੇ ਉਹ ਦੇਖੋ ਕਿਵੇਂ ਤੋੜਨ ਲੱਗ ਰਹੀਆਂ ਨੇ। ਦੇਖੋ ਜੀ ਕਰਤੇ ਦਾਤ ਤਿੱਖੇ। ਭਾਈ ਜੀ ਲੂਸਣ ਵੱਢ ਕੇ ਲਿਆਂਦਾ ਅੱਜ, ਇਹ ਖਲਿਆਰਨਗੇ ਤਾਂ ਹੈਗੇ, ਆਪੀ ਚੁਗ ਲੈਣਗੇ ਮਗਰੋਂ। ਇਹ ਬੱਕਰੀਆਂ ਨੂੰ ਜੀ ਸਾਬਤਾ ਲੂਸਣ ਚੱਲਣਾ ਹੁਣ। ਤੇ ਜਿਵੇਂ ਹੁਣ ਆਹ ਢਿੱਡ ਜਿਹਾ ਜਿੰਨਾ ਚਿਰ ਹੁਣ ਇਹ ਢਿੱਡ ਨਹੀਂ ਕੁੱਖ ਨਹੀਂ ਚੱਕਦੀ, ਉਹਨਾਂ ਚਿਰ ਪਾਈ ਚੱਲਾਂਗੇ ਇਹਨਾਂ ਨੂੰ, ਚਾਹੇ ਦਿਨ 'ਚ ਦਸ ਵਾਰੀ ਪਾਉਣਾ ਪੈ ਜਾ ਕਰੇ। ਹੂੰ ਖਾਣ ਦੀਆਂ ਵਧੀਆ ਇਹ। ਬਾਕੀ ਥੋੜ੍ਹਾ ਟਾਈਮ ਲੇਟ ਹੋ ਜਾਂਦਾ, ਜਿਵੇਂ ਹੁਣ ਬਾਰਾਂ ਵਜੇ ਪਏ ਆ, ਅੱਜ ਦਿਨ ਵੀ ਥੋੜ੍ਹੇ ਮਿੱਸੇ ਲੱਗਣ ਲੱਗ ਗਏ, ਵੀ ਪਿਆ ਇਹਨਾਂ ਨੂੰ ਲੇਟ ਕਰੂਗਾ, ਅਗਰ ਪਾਇਆ ਕਰਾਂਗੇ ਡੱਕਵਾਂ, ਜਿੰਨਾ ਚਿਰ ਇਹਨਾਂ ਦਾ ਦਿਲ ਕਰਦਾ ਉਹਨਾਂ ਚਿਰ ਇਹਨਾਂ ਨੂੰ ਖੁੱਲ੍ਹੀ ਛੁੱਟੀ ਦਿਆ ਕਰਾਂਗੇ ਵੀ ਖਾਓ ਭਾਈ ਰੱਜ ਕੇ। ਨਾਲੇ ਹੁਣ ਨਿੱਕੇ ਮੇਮਣਿਆਂ ਨੂੰ ਨਹੀਂ ਕੋਈ ਡਿੱਕਾ ਵੀ ਥੱਲੇ ਪਾਉਣ ਦਾ, ਜਿਹੜਾ ਥੱਲੇ ਡਿੱਗਿਆ ਕਰੂ ਇਹ ਆਪੀ ਚਗੀ ਜਾਇਆ ਕਰਨਗੇ। ਦੇਖ ਹੌਲੀ ਹੌਲੀ ਸਾਰਾ ਦਿਨ ਚੱਲਿਆ ਕਰੂ ਹੁਣ ਜੁਗਾੜ।
ਲਓ ਵੀ ਬਾਈ ਜੀ, ਚਾਰ ਪੱਟ ਤਾ ਤੇ ਹੁਣ ਆਪਾਂ ਵੱਢਦੇ ਹਾਂ ਜਵਾ। ਦੇਖੋ ਝੱਟ ਕੀ ਬਣਦਾ। ਜਵੇ ਦਾ ਆਪਣੇ ਕੋਲ ਕਿਆਰਾ ਇੱਕ ਹੀ ਹੈਗੀ ਸੀ, ਘਰ ਦੇ ਮਗਰ ਥਾਂ ਆ ਜਿਹੜਾ ਆਪਣਾ। ਇੱਧਰ ਸਰੋਂ ਵੀ ਬੀਜਣੀ ਦਾ ਸਾਰੇ 'ਚ ਜਵੀ ਸੀ, ਪਰ ਯਾਰ ਜਵੀ ਸੇ ਵਾਹਣ ਦਾ ਕੱਖਾ ਵਾਲਾ। ਦੇਖੋ ਇਹਦੇ ਵਿੱਚ ਆਹ ਗੰਦਾ ਕੱਖ ਵਾਲਾ ਹਰਾ ਹੁੰਦਾ। ਐਵੇਂ ਵੀ ਜੇ ਇੱਕ ਬਾੜ ਦੇਗਾ ਜਵਾ ਇੱਕ ਠੀਕ ਹੈ, ਦੂਜੀ ਦੇ ਗਿਆ ਤਾਂ ਵੀ ਠੀਕ ਹੈ। ਜਵੇ ਦੇ ਉੱਤੇ ਐਂ ਵੀ ਟੂ ਡੀ ਫੋਰ ਹੋ ਜਾਂਦੀ ਹੈ, ਜੇ ਨਾ ਟੂ ਡੀ ਫੋਰ ਹੋਈ ਹੈ ਬਸ ਕਿਹੜੀ ਹੁੰਦੀ ਹੈ ਦੂਜੀ ਇਹਦੇ ਵਾਲੀ ਜਿਹੜੀ ਹੁਣ ਚੱਲੀ ਹੈ ਉਹ ਕਰ ਦਾਂਗੇ। ਮੈਂ ਕਿਹਾ ਅੜਖੇ ਚਾ ਗੰਦਾ ਕੱਖ ਵਾਲਾ ਹੈਗਾ ਆਹ ਗਾਜਰ ਸੇਜਾ ਜਾਂ ਬਾਥੂ ਹੋਰ ਲੱਲਾ ਭੱਬਾ ਜਾਂ ਆਹ ਚੱਕਰ ਹੈ। ਮੈਂ ਕਿਹਾ ਇਹ 'ਚ ਬੀਜ ਦਾਂਗੇ ਸਰੋਂ ਵਾਲੇ ਤੇ ਜਵੇ ਵਾਲੇ 'ਚ ਮੱਕ ਗੇਤਾ, ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਹਰਾ ਕੁਤਰਿਆ ਗਿਆ, ਫਰਕ ਦੇਖੋ ਕਿੰਨਾ। ਅੱਜ ਹੀ ਦਾਤ ਲਾਏ ਆ ਤੇ ਪਾਣੀ ਪੂਣੀ ਪਹਿਲਾਂ ਤਾਂ ਪਾਣੀ ਨਾਲ ਪਟਾ ਭਰ ਜਾਂਦਾ, ਬੁਰਾ ਹਾਲ। ਅੱਜ ਹੀ ਹਰਾ ਪਿਆ ਨਾ ਪੂਰਾ ਐਂ ਜਿਵੇਂ ਭਾਵੇਂ ਦਾ ਕਰਦ ਨਾਲ ਕੱਟਿਆ ਹੁੰਦਾ। ਦੇਖੋ ਚਾਹੇ ਦਾਲ ਧਰ ਲਓ ਹੁਣ ਬੁੜੀਆਂ ਨੂੰ ਫੜਾ ਕੇ ਨਾ ਵੀ ਸਾਗ ਹੈ, ਦਾਲ ਧਰ ਲਓ। ਇੱਧਰ ਆਪਣੀ ਸਬਜ਼ੀ ਹੈ ਜੀ, ਰਮਾਤ ਅੱਜ ਹਰਾ ਹੁਰਾ ਸਾਰਾ ਕੁਛ। ਇੱਧਰ ਦੇਖੋ ਜੀ ਸ਼ਿਕਾਰੀ ਨੂੰ ਘੁਮਾ ਰਹੇ ਬੰਦੇ। ਕਿਉਂ ਚਾਚਾ ਕਿਵੇਂ ਹੋ? ਸ਼ਿਕਾਰੀ ਕੀ ਕਰੀ ਜਾਂਦਾ? ਪਾਣੀ ਦੇਖੋ ਕਿੱਥੇ ਪੀਂਦਾ ਖਾਲ ਚੋਂ। ਓਏ ਜੈਕੀ ਚੱਲ। ਇਹ ਹੈ ਜੀ ਖਤਰਨਾਕ ਕੁੱਤਾ, ਪੂਰਾ ਫੁੱਲ ਕੱਬਾ। ਇਹ ਇੱਕ ਅੱਧੇ ਬੰਦੇ ਦੀ ਝੇਜਦਾ ਇਹ, ਹੈਂ ਐਂ ਦਿੰਦਾ ਨਜ਼ਾਰੇ ਇਹ। ਹੈਂ ਇਹ ਘੋੜੀ ਆਪਣੀ ਬਾਈ ਜੀ ਤੀਹ ਸਾਲ ਤੋਂ ਪਲੱਸ ਹੈ। ਹੁਣ ਵਿਚਾਰੀ ਮਾੜੀ ਦੇਖਣ ਯੋਗ ਹੋ ਗਈ, ਪਹਿਲਾਂ ਬਾਹਲੀ ਲਿੱਸੀ ਸੀ। ਦੇਖੋ ਅੰਦਰ ਧੂੰਆਂ ਚੱਲਦਾ ਨਾ, ਕਾਲੀ ਹੋ ਜਾ ਪਿੱਛੇ। ਸਿਆਲ ਦੇ ਵਿੱਚ ਵਿੱਚ ਤੁਸੀਂ ਪਹਿਲਾਂ ਵੀ ਦੇਖੀ ਆਹ ਘੋੜੀ ਦਾ ਹੀ ਫਰਕ ਪੈ ਗਿਆ ਪੂਰਾ ਫੁੱਲ ਹੀ, ਇਹਦਾ ਵੀ ਪੈ ਜੂ, ਬਾਬਾ ਨਾਨਕ ਭਲੀ ਕਰੇ। ਨਾਜੋ ਤੇ ਦੇਖੋ ਭਾਈ ਧੂਈਆਂ ਧਾਈਆਂ ਪਾ ਦਿੰਨੇ ਅੰਦਰ, ਤਰਪਾਲਾ ਲਿਆ ਕੇ ਲਾਵਾਂ ਕੱਲ੍ਹ ਨੂੰ ਇੱਥੇ, ਫੇਰ ਦੇਖਦੇ ਕਿਆ ਬਣਤਾ ਹੈ। ਵੀ ਭਾਈ ਜੀ ਅੱਜ ਆਪਾਂ ਨੂੰ ਹੋ ਗਿਆ ਹਨੇਰਾ ਥੋੜ੍ਹਾ ਜਿਹਾ, ਸਾਢੇ ਪੰਜ ਵੱਜ ਗਏ ਤੇ ਧੂੰਆਂ ਇੱਥੇ ਵੀ ਆ ਗਿਆ, ਆਪੀ ਬਾਲਮ ਚੱਲੀ ਜਾਂਦੇ ਆ ਇੱਥੇ ਨਾ। ਹੁਣ ਆਪਾਂ ਦੇਖ ਰਹੇ ਜੇ ਤੇ ਇੱਧਰ ਰੱਖੇ ਤਾਂ ਵੀ ਨਹੀਂ, ਉੱਧਰ ਬਰਾਂਡੇ 'ਚ ਕਰੇ ਨਾ ਹੀਟਰ ਲਾਵਾਂਗੇ ਤਾਹਾਂ ਲਿਆ ਕੇ ਨਾ, ਜਿਹੜੇ ਰਾਡ ਵਾਲੇ ਹੀਟਰ ਹੁੰਦੇ ਉਹ ਤਾਹਾਂ ਲਾ ਦਾਂਗੇ, ਤਾਹਾਂ ਤੋਂ ਥੱਲੇ ਆਪੀ ਗਰਮ ਗਰਮੈਸ਼ ਆਇਆ ਕਰੂਗੀ। ਫੇਰ ਦੇਖਦੇ ਹਾਂ ਕਿਆ ਬਣਤਾ ਹੈ। ਅਗਰ ਜੇ ਆਪਾਂ ਬਾਹਲੇ ਗਰਮ ਕਰ ਦਿੰਦੇ ਹਾਂ, ਫਿਰ ਜਦੋਂ ਤੜਕੇ ਪਸ਼ੂ ਬਾਹਰ ਕੱਢਦੇ ਹਾਂ ਫਿਰ ਬਾਹਲੀ ਧੁੱਪ ਚੜ੍ਹੀ ਤੋਂ ਕੱਢਣੇ ਪੈਂਦੇ ਨੇ। ਜੇ ਆਪਾਂ ਰਾਤ ਨੂੰ ਬਾਹਲੇ ਗਰਮ ਕਰ ਲੈਂਦੇ ਇਹਨਾਂ ਨੂੰ, ਫਿਰ ਕਿਉਂਕਿ ਗਰਮ ਸਰਦ ਹੋਣ ਦਾ ਡਰ ਰਹਿੰਦਾ। ਤੇ ਬੱਕਰੀ ਅੱਜ ਆਹ ਹੀਟ ਚ ਆ ਰਹੀ ਹੈ, ਤੜਕੇ ਦੀ ਨਾ ਕੁਛ ਖਾਂਦੀ ਆ ਨਾ ਖਾਣ ਦਿੰਦੀ ਹੈ, ਬੱਕਰਿਆਂ ਨੂੰ ਤੰਗ ਕਰੀ ਜਾਂਦੀ ਹੈ। ਬੱਕਰੇ ਆਪਣੇ ਵਿਚਾਰੇ ਬੁੱਢੇ ਜਿਹੇ ਆ। ਤੇ ਆਹ ਫਿਰ ਤਿੰਨ ਠੇਮਣੇ ਮੇਮਣੇ ਭਾਈ ਆਪਣੇ, ਦੇਖੋ ਜੀ ਹੁਣ ਇੱਥੇ ਖੜ੍ਹ ਗਏ। ਆਹ ਕਹਿੰਦੇ ਜਿਹੜਾ ਇਕੱਠਾ ਜਿਹਾ ਹੋਇਆ ਕਿਵੇਂ ਖੜਾ, ਮੈਨੂੰ ਲੱਗਦਾ ਮਾੜੀ ਮੋਟੀ ਢਿੱਲ ਮਿੱਸ ਇਹਨੂੰ ਲਾਉਂਦੇ ਆ ਟੀਕਾ ਲਿਆ ਕੇ ਜੇ ਕੋਈ ਆ ਮੇਮਣਾ।
ਦੇਖੋ ਜੀ।